ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। ਕੱਲ ਲੁਧਿਆਣਾ ਦੇ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਸੀ, ਵੋਟਾਂ ਪਈਆਂ ਨੇ ਤੇ ਤੇਈ ਤਰੀਕ ਨੂੰ ਇਹਨਾਂ ਚੋਣਾਂ ਦੇ ਨਤੀਜੇ ਆਉਣਗੇ। ਇਹ ਸੀਟ ਕਿਹੜੀ ਪਾਰਟੀ ਦੇ ਝੋਲੀ 'ਚ ਪੈਂਦੀ ਹੈ ਤਾਂ ਸਮਾਂ ਦੱਸੇਗਾ, ਪਰ Vasda Punjab ਦੀ ਟੀਮ ਦੇ ਵੱਲੋਂ ਇਹਨਾਂ ਚੋਣਾਂ ਦੇ ਲਈ ਖਾਸ ਸਰਵੇ ਕੀਤੇ ਗਏ, ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਰਾਏ ਜਾਣੀ ਗਈ ਤੇ ਖਾਸ ਤੌਰ ਤੇ ਉਹਨਾਂ ਦੇ ਮੁੱਦੇ ਜਿਹੜੇ ਆ ਉਹ ਵੀ ਜਾਣੇ ਗਏ ਨੇ। ਤਾਂ ਅੱਜ ਮੇਰੇ ਨਾਲ ਮੇਰੇ ਸਹਿਯੋਗੀ ਆਕਾਸ਼ ਮੇਰੇ ਨਾਲ ਮੌਜੂਦ ਨੇ, ਜਿਨ੍ਹਾਂ ਅਸੀਂ ਗੱਲਬਾਤ ਕਰਾਂਗੇ ਵੀ ਇਹ ਚੋਣਾਂ ਦੇ ਵਿੱਚ ਕੀ ਕੀ ਹੋਇਆ, ਕੀ ਘਟਨਾਵਾਂ ਵਾਪਰੀਆਂ ਨੇ, ਚੋਣ ਮੁਹਿੰਮ ਤੋਂ ਲੈ ਕੇ ਚੋਣ ਜਾਬਤੇ ਤੱਕ, VOTING ਦੇ ਤੇ ਕੀ ਕੁਝ ਹੋਇਆ ਤੇ ਆਉਣ ਵਾਲੇ ਜਿਹੜੇ ਨਤੀਜੇ ਨੇ ਉਹਨਾਂ ਦੇ ਸਮੀਕਰਨ ਕੀ ਕਹਿੰਦੇ ਨੇ, ਤਾਂ ਉਸ ਤੇ ਗੱਲਬਾਤ ਕਰਾਂਗੇ। ਕੀ ਹਾਲ ਹੈ ਆਕਾਸ਼, ਸਭ ਤੋਂ ਪਹਿਲਾਂ ਤਾਂ ਦੱਸੋ।
ਲਗਨ ਬਾਈ, ਮੈਂ ਤਾਂ ਵਧੀਆ ਵਾ, ਪਰ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਵਾ, ਬਾਕੀ ਦੇਖਦੇ ਹਾਂ ਕੀ ਬਣਦਾ।
ਬਿਲਕੁਲ, ਚੋਣਾਂ ਦਾ ਮਾਹੌਲ ਵੀ ਜਿਹੜਾ ਬੜਾ ਗਰਮ ਰਿਹਾ, ਭਖਦਾ ਰਿਹਾ, ਉਹ ਆਪਾਂ ਦੇਖਿਆ VOTING ਦੇ ਵੀ ਵੀ ਕਈ ਕਿੱਥੇ ਇੱਕ ਦੋ ਜਗ੍ਹਾ ਘਟਨਾਵਾਂ ਵਾਪਰੀਆਂ ਨੇ। ਤਾਂ ਓਵਰਆਲ ਤੁਸੀਂ ਕੀ ਦੇਖਦੇ ਹੋ ਇਸ ਚੋਣ ਨੂੰ?
ਓਵਰਆਲ ਦੇਖੀਏ ਬਾਈ, ਚੋਣਾਂ ਜਦੋਂ ਚੋਣ ਮੁਹਿੰਮ ਚੱਲਦੀ ਪਈ ਸੀ ਉਦੋਂ ਤਾਂ ਮੌਸਮ ਅੜਤਾਲੀ ਸੰਤਾਲੀ ਡਿਗਰੀ ਤੱਕ ਗਿਆ, ਪਰ ਲਾਸਟਲੇ ਦਿਨਾਂ ਦੇ ਵਿੱਚ ਆ ਕੇ ਟੈਂਪਰੇਚਰ ਘਟਿਆ, ਮੀਂਹ ਪਿਆ, VOTING ਵਾਲੇ ਦਿਨ ਵੀ
ਵੋਟਰਾਂ ਨੂੰ ਚਲੋ ਰਾਹਤ ਮਿਲ ਗਈ। ਹੂੰ
ਵੋਟਰਾਂ ਨੂੰ ਰਾਹਤ ਮਿਲ ਗਈ। ਉਮੀਦ ਸੀਗੀ ਕਿ ਇਸ ਵਾਰ VOTING ਥੋੜੀ ਜ਼ਿਆਦਾ ਹੋਊਗੀ, ਪਰ ਰਿਕਾਰਡ ਟੁੱਟ ਗਿਆ। ਪਿਛਲੀ ਵਾਰ ਨਾਲੋਂ, ਪਿਛਲੇ ਰਿਕਾਰਡਾਂ ਨਾਲੋਂ ਬਹੁਤ ਘੱਟ VOTING ਹੋਈ ਆ। ਇਸ ਵਾਰ ਇਕਵੰਜਾ ਪੁਆਇੰਟ ਤੇਤੀ ਵੋਟਾਂ ਪਈਆਂ, VOTING percent ਹੋਈ ਆ, ਇਕਵੰਜਾ ਪੁਆਇੰਟ ਤੇਤੀ ਪਰਸੈਂਟ ਵੋਟ ਹੋਈ ਆ ਮੇਰੇ ਖਿਆਲ ਨਾਲ। ਜੇ ਆਪਾਂ ਪਿਛਲੀ ਵਾਰ ਦੀ ਗੱਲ ਕਰੀਏ, ਚੌਂਹਠ ਪੁਆਇੰਟ ਉਨੱਤੀ ਪਰਸੈਂਟ ਸੀਗੀ ਵੋਟ, ਇਸ ਵਾਰ ਬਹੁਤ ਘੱਟ ਵੋਟਾਂ ਪਈਆਂ ਨੇ ਕਿਤੇ ਨਾ ਕਿਤੇ।
ਇੱਕ ਇਹ ਵੀ ਹੈ ਨਾ ਕਿ ਇਹ ਵੀ ਪੌਸ਼ ਹਲਕਾ ਹੈ, ਹਾਲਾਂਕਿ ਲੀਡਰ ਆਪ ਮੰਨਦੇ ਵੀ ਇਹ ਪੌਸ਼ ਹਲਕਾ ਹੈ, ਵੀ ਗਰਮੀ ਦੀ ਛੁੱਟੀਆਂ ਪੈ ਜਾਂਦੀ ਤੇ ਲੋਕੀ ਕਿਤੇ ਘੁੰਮਣ ਫਿਰਨ ਚੱਲ ਜਾਂਦੇ। ਖੈਰ, ਇਹ ਤਾਂ ਚਲੋ VOTING ਦੀ ਗੱਲ ਰਹੀ। ਆਕਾਸ਼, ਇਸ ਹਿਸਾਬ ਨਾਲ ਲੱਗਦਾ ਕੀ ਆ, ਸਮੀਕਰਨ ਕੀ ਕਹਿੰਦੇ ਆ?
ਬਾਈ ਸਮੀਕਰਨ ਜੇ ਆਪਾਂ VOTING percent ਦੇ ਹਿਸਾਬ ਨਾਲ ਗੱਲ ਕਰੀਏ, ਪੁਰਾਣੇ ਨਤੀਜੇ ਜਾਂ ਪੁਰਾਣੀ ਜਿਹੜੀ ਥਿਊਰੀ ਆ, ਉਹ ਥਿਊਰੀ ਕਹਿੰਦੀ ਆ ਜਦੋਂ ਜਦੋਂ VOTING ਘੱਟ ਹੋਈ ਆ ਉਦੋਂ ਉਦੋਂ ਸਰਕਾਰ ਜਾਂ ਸੱਤਾਧਾਰੀ ਜਾਂ ਰੂਲਿੰਗ ਪਾਰਟੀ ਜਿੱਤੀ ਆ। ਉਹ ਬਾਈ ਇਲੈਕਸ਼ਨ ਹੋ ਜਾਣ ਭਾਵੇਂ ਜਨਰਲ ਇਲੈਕਸ਼ਨ ਦੇ ਹੋ ਜਾਣ, ਉਹ ਜਿਹੜੇ ਵਿੱਚ ਜਿਹੜਾ ਵੀ ਕੈਂਡੀਡੇਟ ਹੋਊਗਾ ਜਾਂ ਜਿਹੜਾ ਪੁਰਾਣਾ ਜਿੱਤਿਆ ਹੋਇਆ ਐਮਐਲਏ ਹੁੰਦਾ ਉਹ ਜਿੱਤਦਾ ਹੁੰਦਾ ਵਾ ਜੇ VOTING ਘੱਟ ਹੁੰਦੀ ਆ। ਇਸ ਵਾਰ ਵੀ ਕਿਤੇ ਨਾ ਕਿਤੇ VOTING percent ਬਹੁਤ ਘਟੀ ਆ, ਜਿਹਦਾ ਕਾਰਨ ਇਹ ਸੀਟ ਆਸ ਰੂਲਿੰਗ ਪਾਰਟੀ ਜਾਂ ਆਮ ਆਦਮੀ ਪਾਰਟੀ ਦੇ ਝੋਲੀ ਜਾਊਗੀ।
ਅੱਛਾ, ਇੱਕ ਚੀਜ਼ ਆਕਾਸ਼ ਇੱਥੇ ਜੋ ਮਤਲਬ ਜੋ ਅਸੀਂ ਇਸ ਫੀਲਡ ਦੇ ਨਾਲ ਕਾਫੀ ਨੇੜਲੇ ਇਹਨਾਂ ਚੋਣਾਂ ਨੂੰ ਦੇਖਿਆ, ਸਰਵੇ ਕੀਤੇ ਆ, ਪਰ ਜਿਹੜੀ ਆਮ ਜਨਤਾ ਉਹ ਵੀ ਦੇਖ ਰਹੀ ਹੈ ਕਿ ਬਈ ਇਹ ਚੋਣ ਇਸ ਤਰ੍ਹਾਂ ਸੀ ਜਿਵੇਂ ਜਨਰਲ ਇਲੈਕਸ਼ਨ ਹੁੰਦੀਆਂ ਨੇ, ਵੀ ਲੋਕ ਸਭਾ ਦੀ ਚੋਣ ਹੁੰਦੀ ਆ, ਵੀ ਇੰਨਾ ਜ਼ੋਰ ਲਾਇਆ ਗਿਆ, ਇੰਨਾ ਮਾਹੌਲ ਜਿਸ ਹਿਸਾਬ ਨਾਲ ਭਖਿਆ ਹੋਇਆ ਸੀਗਾ, ਸਾਰੇ ਆਪਾਂ ਧਿਰਾਂ ਦੇ ਆਪਾਂ ਕਹੀਏ ਹਾਈ ਕਮਾਂਡ ਇੱਥੇ ਆ ਰਹੀ ਹੈ, ਰੋਡ ਸ਼ੋਅ ਕਰ ਰਹੇ ਨੇ, ਕਿਸ ਹਿਸਾਬ ਨਾਲ ਆਮ ਲੋਕਾਂ 'ਚ ਵਿਚਰ ਰਹੇ ਨੇ, ਮਤਲਬ ਉਹ ਇੱਕ ਮਾਹੌਲ ਬੜਾ ਵੱਖਰਾ ਸੀ। ਮਤਲਬ ਡੇਢ ਸਾਲ ਦਾ ਸਮਾਂ ਰਹਿ ਗਿਆ ਮੰਨ ਲਓ, ਤਾਂ ਡੇਢ ਸਾਲ ਦੇ ਲਈ ਇੰਨਾ ਜ਼ੋਰ ਲਾ ਰਹੇ ਆ। ਸਾਰੀ ਸੱਤਾਧਾਰੀ ਤੇ ਦੀ ਗੱਲ ਕਰੀ, ਕਾਂਗਰਸ ਦੀ ਗੱਲ ਕਰੀ, ਸਾਰੀ ਕਾਂਗਰਸ ਦੀ ਹਾਈ ਕਮਾਨ ਇੱਥੇ ਹੈ। ਚਲੋ ਆਪਸੀ ਪੱਟ ਤੋੜ ਹੁੰਦੀ ਰਹੀ ਹੈ ਜ਼ਰੂਰ, ਪਰ ਫਿਰ ਵੀ ਆਪਾਂ ਕਹੀਏ ਸਾਰੀ ਤਰ੍ਹਾਂ ਦੀ ਹਾਈ ਕਮਾਨ ਇੱਥੇ ਮੌਜੂਦ ਸੀ। ਚਾਹੇ ਬੀਜੇਪੀ ਦੀ ਗੱਲ ਕਰੀਏ, ਸੈਂਟਰ ਤੋਂ ਮਿਨਿਸਟਰ ਆ ਰਹੇ ਹੈ, ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਆ ਰਹੇ ਹੈ, ਮਨਜਿੰਦਰ ਸਿਰਸਾ ਆ ਰਹੇ ਨੇ, ਤਾਂ ਪੂਰੀ ਮਤਲਬ ਹਾਈ ਕਮਾਨ ਇੱਥੇ ਜ਼ੋਰ ਕਿਸ ਤਰ੍ਹਾਂ ਦਾ ਲਾਇਆ ਹੈ?
ਬਾਈ ਇਹ ਨਾ ਇਹਨੂੰ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਵੀ ਕਿਹਾ ਜਾ ਰਿਹਾ ਵਾ। ਕਿਤੇ ਨਾ ਕਿਤੇ ਜੇ ਇੱਥੋਂ ਆਮ ਆਦਮੀ ਪਾਰਟੀ ਹਾਰਦੀ ਆ ਤਾਂ ਸਤਾਈ ਦੇ ਦੋ ਹਜ਼ਾਰ ਸਤਾਈ ਦੇ ਵਿੱਚ ਉਹਨੂੰ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੈਗੀ ਆ। ਕਿਤੇ ਨਾ ਕਿਤੇ ਜੇ ਇੱਥੋਂ ਬੀਜੇਪੀ ਜਿੱਤਦੀ ਹੈ ਤਾਂ ਬੀਜੇਪੀ ਦਾ ਕੀ ਭਵਿੱਖ ਹੋਵੇਗਾ ਅਗਲੇ ਵਿੱਚ ਅਗਲੀ ਵਾਰ। ਜੇ ਭਾਰਤ ਭੂਸ਼ਣ ਆਸ਼ੂ ਜਿੱਤਦੇ ਨੇ ਤੇ ਖਾਸ ਰਹੂਗਾ। ਕਾਂਗਰਸ ਜੇ ਸੀਟ ਤੇ ਦੁਬਾਰਾ ਕਾਬਜ਼ ਹੁੰਦੀ ਆ ਤਾਂ ਦੋ ਹਜ਼ਾਰ ਸਤਾਈ ਵੇਲੇ ਦੀ ਸਰਕਾਰ ਵੇਲੇ ਮੀਲ ਪੱਥਰ ਸਾਬਿਤ ਹੋਊਗੀ ਇਹ ਸੀਟ, ਕਿਉਂਕਿ ਸੈਮੀਫਾਈਨਲ ਮੰਨਿਆ ਜਾ ਰਿਹਾ ਵਾ। ਹਰੇਕ ਪਾਰਟੀ ਨੇ ਆਪਣਾ ਪੂਰਾ ਜ਼ੋਰ ਲਗਾਇਆ। ਕਿਤੇ ਨਾ ਕਿਤੇ ਅਕਾਲੀ ਦਲ ਵੀ ਪੂਰਾ ਜ਼ੋਰ ਲਗਾ ਕੇ ਆਈ ਆ। ਅਕਾਲੀ ਦਲ ਨੇ ਵੀ ਆਪਣਾ ਹੈੱਡ ਆਫਿਸ ਲੁਧਿਆਣੇ ਨੂੰ ਬਣਾ ਲਿਆ ਸੀ ਇੱਕ ਵਾਰ ਤਾਂ। ਕਿਤੇ ਨਾ ਕਿਤੇ ਸਾਰੀਆਂ ਮੀਟਿੰਗਾਂ ਇੱਥੇ ਕੀਤੀਆਂ ਜਾ ਰਹੀਆਂ, ਸਾਰੀਆਂ ਜੁਆਇਨਿੰਗ ਇੱਥੇ ਕੀਤੀਆਂ ਜਾ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਆਪ ਗਰਾਊਂਡ ਜ਼ੀਰੋ ਤੇ ਦਿਖੇ ਨੇ, ਰੈਲੀਆਂ ਕੀਤੀਆਂ ਨੇ, ਨੁੱਕੜ ਮੀਟਿੰਗਾਂ ਕੀਤੀਆਂ ਨੇ। ਬਿਕਰਮ ਮਜੀਠੀਆ ਰਹੇ ਨੇ, ਸਿਕੰਦਰ ਸਿੰਘ ਮਲੂਕਾ ਰਹੇ ਨੇ, ਜਾਂ ਬਲਵਿੰਦਰ ਸਿੰਘ ਭੂੰਦੜ ਦੀ ਗੱਲ ਕਰ ਲਈਏ ਜਾਂ ਹੋਰ ਜਿਹੜੇ ਵੀ ਉਹਨਾਂ ਦੇ ਸਿਆਸੀ ਸੀਨੀਅਰ ਲੀਡਰ ਨੇ ਉਹ ਲੁਧਿਆਣੇ 'ਚ ਮੌਜੂਦ ਰਹੇ ਨੇ।
ਤੁਸੀਂ ਜਿਵੇਂ ਸ਼ੁਰੂਆਤ 'ਚ ਗੱਲ ਕੀਤੀ ਵੀ ਆਮ ਆਦਮੀ ਪਾਰਟੀ ਲਈ ਵੀ ਸਸਤਾਈ ਵਾਸਤੇ ਹੋ ਰਿਹਾ, ਪਰ ਇੱਥੇ ਵਿਰੋਧੀਆਂ ਦੀ ਗੱਲ ਕਰੀਏ, ਜੋ ਚਰਚਾਵਾਂ ਨੇ ਉਹ ਕਹਿੰਦੇ ਵੀ ਇੱਕ ਵਾਰ ਜੇ ਆਮ ਆਦਮੀ ਪਾਰਟੀ ਹਾਰਦੀ ਹੈ ਇੱਥੇ, ਸੰਜੀਵ ਅਰੋੜਾ ਹਾਰਦੇ ਨੇ, ਤਾਂ ਫਿਰ ਉਸ ਤੋਂ ਬਾਅਦ ਜਿਹੜੀ ਚਰਚਾ ਚੱਲੀ ਹੈ ਜਾਂ ਆਪਾਂ ਜਿਹੜਾ ਲੋਕੀ ਕਿਆਸ ਕਰ ਰਹੇ ਨੇ ਕਿ ਕੇਜਰੀਵਾਲ ਨੇ ਇੱਥੋਂ ਰਾਜ ਸਭਾ ਦੀ ਸੀਟ ਲੈਣੀ ਹੈ, ਉਹ ਕਹਿੰਦੇ ਸੀ ਉਹ ਰਾਹ ਰੋਕਣਾ, ਇਹ ਜੋ ਚਰਚਾ ਚੱਲ ਰਹੀ ਹੈ।
ਬਾਈ ਇਹ ਪਤਾ ਕੀ ਗੱਲ ਆ, ਇਹ ਤਾਂ ਚੀਜ਼ਾਂ ਸੱਤਾਧਾਰੀ ਪਾਰਟੀ ਦੀ ਮਰਜ਼ੀ ਆ ਵੀ ਅਸੀਂ ਸੀਟ ਦੇਣੀ ਆ ਕਿ ਨਹੀਂ ਦੇਣੀ।
ਕਹਿੰਦੇ ਵੀ ਜੇ ਹਾਰਦੇ ਨੇ ਸੰਜੀਵ ਅਰੋੜਾ।
ਨਹੀਂ ਦੇਖੋ, ਹਾਰ ਤਾਂ ਤਾਂ ਹੋਣੀ ਸੀ ਨਾ ਬਾਈ ਜੇ ਆਪਾਂ VOTING percentage ਤੋਂ ਵੱਧ ਹੀ। ਹੁਣ VOTING percent ਬਹੁਤ ਘਟੀ ਆ। ਇਸ ਦਾ ਇਹਦਾ ਸਿੱਧੇ ਸਿੱਧੇ ਤੌਰ ਤੇ ਆਪਾਂ ਕਹਿ ਲਈਏ ਰੂਲਿੰਗ ਪਾਰਟੀ ਸੰਜੀਵ ਅਰੋੜਾ ਜਿੱਤਣਗੇ ਸੀਟ ਤੋਂ। ਆਪਾਂ ਆਪਾਂ ਨਹੀਂ ਦਾਅਵਾ ਕਰਦੇ, ਬਹੁਤ ਕਈ ਸਰਵੇ ਦਾਅਵਾ ਕਰ ਚੁੱਕੇ ਨੇ, ਐਗਜ਼ਿਟ ਪੋਲ ਆ ਚੁੱਕੇ ਨੇ, ਉਹਨਾਂ ਦੇ ਸਰਵਿਆਂ ਦੇ ਹਿਸਾਬ ਨਾਲ। ਇੱਕ ਸਭ ਤੋਂ ਮੇਨ ਗੱਲ ਹੋਈ ਆ ਸੱਟਾ ਬਾਜ਼ਾਰ, ਸੱਟਾ ਬਾਜ਼ਾਰ ਪੂਰਾ ਗਰਮ ਰਿਹਾ। ਸੱਟਾ ਬਾਜ਼ਾਰ ਆਮ ਆਦਮੀ ਪਾਰਟੀ ਦੇ ਹੱਕ 'ਚ ਸੀਟ ਭੁਗਤਾ ਰਹੀ ਆ, ਉਹਨਾਂ ਦੇ ਮੁਤਾਬਕ ਚੱਲੀਏ, ਪਰ ਆਪਾਂ ਉਹਨਾਂ ਨੂੰ ਉਹਨਾਂ ਦੀ ਚੀਜ਼ ਮੰਨਦੇ ਨਹੀਂ। ਸੱਟਾ ਬਾਜ਼ਾਰ ਨੂੰ ਆਪਾਂ ਕਹਿੰਦੇ ਨਹੀਂ ਵੀ ਠੀਕ ਹੋਊਗਾ ਨਹੀਂ ਹੋਊਗਾ, ਪਰ ਜੇ ਉਹਨਾਂ ਦੇ ਮੁਤਾਬਕ ਚੱਲੀਏ ਤਾਂ ਇਹ ਆਮ ਆਦਮੀ ਪਾਰਟੀ ਜਿੱਤਦੀ ਪਈ ਆ। ਕਿਉਂਕਿ ਕਿਤੇ ਨਾ ਕਿਤੇ ਇਹ ਵੀ ਆਸ ਲਗਾਈ ਜਾ ਰਹੀ ਸੀਗੀ ਕਿਤੇ ਨਾ ਕਿਤੇ ਜੇ ਸੰਜੀਵ ਅਰੋੜਾ ਜਿੱਤਦੇ ਨੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਜਾ ਸਕਦਾ ਵਾ, ਜਾਂ ਡਿਪਟੀ ਸੀਐਮ ਦੀ ਆਫਰ ਤੱਕ ਵੀ ਆ ਗਈ ਆ, ਡਿਪਟੀ ਸੀਐਮ ਵੀ ਲਗਾ ਸਕਦੇ ਨੇ।
ਉਹ ਤਾਂ ਕੇਜਰੀਵਾਲ ਆਪਣੇ ਮੂੰਹੋਂ ਕਹਿ ਕੇ ਗਏ ਨੇ।
ਹਾਂਜੀ ਹਾਂਜੀ ਹਾਂਜੀ
ਉਹਨਾਂ ਰੈਲੀਆਂ 'ਚ ਕਿਹਾ ਵੀ ਜਿੱਤਣਗੇ ਤਾਂ ਉਹਨਾਂ ਨੂੰ ਇੱਕ ਚੰਗਾ ਮੰਤਰਾਲੇ ਦਿੱਤਾ ਜਾਵੇਗਾ।
ਹਾਂ, ਹੁਣ ਹੁਣ ਦੇਖਦੇ ਆ ਵੀ ਹੁਣ ਮੈਂ ਉਹ ਜਿਹੜੀ ਰਾਜ ਸਭਾ ਸੀਟ ਖਾਲੀ ਹੋਊਗੀ ਉੱਥੇ ਕੌਣ ਜਾਂਦਾ ਵਾ, ਮਨੀਸ਼ ਜਾਂਦੇ ਨੇ ਜਾਂ ਕੇਜਰੀਵਾਲ ਜਾਂਦੇ ਨੇ, ਜਾਂ ਕੋਈ ਹੋਰ ਉਹਨਾਂ ਦਾ ਕੋਈ ਲੀਡਰ ਉੱਥੇ ਜਾ ਕੇ ਰਾਜ ਸਭਾ ਜਾਂਦਾ ਵਾ, ਜਾਂ ਕੋਈ ਪੰਜਾਬ ਦਾ ਲੀਡਰ ਆਉਂਦਾ ਵਾ। ਕਿਉਂਕਿ ਜੇ ਦਿੱਲੀ ਦਾ ਜੇ ਸੰਜੀਵ ਅਰੋੜਾ ਜਿੱਤਦੇ ਨੇ, ਜੇ ਸੰਜੀਵ ਅਰੋੜਾ ਲੁਧਿਆਣਾ ਸੀਟ ਤੋਂ ਜਿੱਤਦੇ ਨੇ ਤਾਂ ਕੈਬਨਿਟ ਮੰਤਰੀ ਦਾ ਪੱਕਾ ਬਣਨਗੇ ਬਣਨਗੇ। ਪਰ ਸਵਾਲ ਇਹ ਆ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ ਜਾਣਗੇ ਜਾਂ ਕੋਈ ਹੋਰ ਜਾਣਗੇ, ਜਾਂ ਕੋਈ ਹੋਰ ਜਾਣਗੇ।
ਬਿਲਕੁਲ, ਇਹ ਵੱਡਾ ਸਵਾਲ ਲੋਕਾਂ ਦੇ ਮਨਾਂ 'ਚ ਵੀ ਇਹੀ ਹੈ, ਚਾਹੇ ਵਿਰੋਧੀਆਂ ਦੀ ਗੱਲ ਕਰੀ ਉਹ ਵੀ ਇਹ ਚਰਚਾ ਕਰ ਰਹੇ ਆ ਵੀ ਕਿਸ ਤਰੀਕੇ ਨਾਲ। ਇਹ ਵੀ ਚਰਚਾ ਸੀ ਵੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਤੇ ਬੀਜੇਪੀ ਅੰਦਰ ਖਾਤੇ ਵੀ ਇੱਕ ਹੈ, ਚਰਚਾ ਨੇ ਐਸੀ ਚਰਚਾ ਚੱਲ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਆਮ ਆਦਮੀ ਪਾਰਟੀ ਨੂੰ ਰੋਕੀਏ ਵੀ ਜਿੱਤੇ ਨਾ, ਤਾਂ ਕਿ ਕੇਜਰੀਵਾਲ ਜਿਹੜਾ ਉਹਦੀ ਐਂਟਰੀ ਨਾ ਹੋਵੇ ਇੱਥੇ।
ਉਹਦਾ ਕਾਰਨ ਬਈ ਇੱਕ ਇਹ ਵੀ ਸੀਗਾ ਕਿ ਕਾਂਗਰਸ ਤੇ ਬੀਜੇਪੀ ਦਾ ਆਪਾਂ ਸਮਝੌਤਾ ਤਾਂ ਕਹਿ ਰਹੇ ਸੀਗੇ ਲੋਕੀ, ਚਰਚਾਵਾਂ ਚੱਲਦੀ ਪਈ ਸੀ, ਕਿਉਂ ਕਿਤੇ ਨਾ ਕਿਤੇ ਪਿਛਲੀ ਲੋਕ ਸਭਾ ਵੇਲੇ ਆਸ਼ੂ ਭਾਰਤ ਭੂਸ਼ਣ ਆਸ਼ੂ ਨੇ ਰਵਨੀਤ ਸਿੰਘ ਬਿੱਟੂ ਦੀ ਸਪੋਰਟ ਕੀਤੀ ਸੀਗੀ, ਕਿਉਂਕਿ ਜਿਗਰੀ ਯਾਰ ਰਹੇ ਨੇ, ਕਿਸੇ ਕਿਸੇ ਸਮੇਂ ਲੰਮੇ ਸੰਘਰਸ਼ ਲੜਦੇ ਰਹੇ ਨੇ, ਇੱਕ ਦੂਜੇ ਲਈ ਜਾਨ ਤੱਕ ਦੀ ਬਾਜੀ ਲਾਉਂਦੇ ਰਹੇ ਨੇ, ਕਿਉਂਕਿ ਇਸ ਕਰਕੇ ਆਸ ਲਗਾਈ ਜਾ ਰਹੀ ਹੈ ਕਿਤੇ ਨਾ ਕਿਤੇ ਸਮਝੌਤਾ ਹੋ ਸਕਦਾ। ਪਰ ਇਹ ਵੀ ਗੱਲ ਚੱਲਦੀ ਪਈ ਆ ਕਿ ਸੰਜੀਵ ਅਰੋੜਾ ਤੇ ਭਾਰਤ ਭੂਸ਼ਣ ਆਸ਼ੂ ਦੇ ਬਿਜ਼ਨਸ ਜੋ ਸਾਂਝੇ ਨੇ, ਕੰਮਕਾਰ ਸਾਂਝੇ ਨੇ। ਪਰ ਦੇਖਦੇ ਹਾਂ, ਸਮਾਂ ਦੱਸੂਗਾ ਵੀ ਨਤੀਜੇ ਕੀ ਆਉਂਦੇ ਨੇ।
ਪਰ ਆਕਾਸ਼, ਇੱਕ ਵਾਰ ਆਪਾਂ ਇਹ ਵੀ ਗੱਲ ਕਰੀ ਵੀ ਇਹ ਚੋਣਾਂ 'ਚ ਨਾ ਇੱਕ ਚੀਜ਼ ਬੜੀ ਦੇਖਣ ਨੂੰ ਮਿਲੀ ਹੈ। ਅੱਜ ਕੱਲ੍ਹ ਆਪਾਂ ਜਾਣਦੇ ਵੀ ਸੋਸ਼ਲ ਮੀਡੀਆ ਦਾ ਦੌਰ ਹੈ, ਹਰ ਇੱਕ ਧਿਰ ਦਾ I T cell ਬੜਾ ਹੀ ਮਤਲਬ ਕਿ ਇੰਨੀ ਉਹ ਇੰਨਾ ਲੀਡਰ ਕਾਮਯਾਬ ਨਹੀਂ ਹੁੰਦਾ ਕਈ ਵਾਰੀ ਜਿਹਨਾਂ ਤੋਂ I T cell ਕਾਮਯਾਬ ਹੁੰਦਾ, ਤੇ I T cell ਰਾਹੀਂ ਐਸੀਆਂ ਮਤਲਬ ਮੈਂ ਹੈਰਾਨ ਹੋਇਆ ਦੇਖ ਕੇ ਜਿਸ ਹਿਸਾਬ ਦੇ ਨਾਲ ਸੋਸ਼ਲ ਮੀਡੀਆ ਤੇ ਫੇਕ ਪੇਜਸ ਬਣਾ ਕੇ ਹੁੰਦੇ ਤਾਂ ਪਾਰਟੀ ਚਲਾ ਰਹੀ ਹੁੰਦੀ ਹੈ, ਇਹ ਸਭ ਨੂੰ ਪਤਾ ਹੈ ਵੀ ਇਹ ਫਲਾਣੀ ਪਾਰਟੀ ਦਾ ਪੇਜ ਹੈ, ਫਲਾਣੀ ਦਾ ਪੇਜ ਹੈ, ਹਾਲਾਂਕਿ ਨਾਮ ਨਹੀਂ ਆਪਣਾ ਰੱਖਦੇ, ਪਰ ਉਸ ਤੇ ਜਿਸ ਹਿਸਾਬ ਨਾਲ ਆਪੋਜੀਸ਼ਨ ਦੇ ਆਪਣੇ ਲੀਡਰ ਨੂੰ, ਵਿਰੋਧੀ ਲੀਡਰ ਨੂੰ ਕਿਸ ਹਿਸਾਬ ਦੇ ਨਾਲ ਉਹਦੀ ਆਪਾਂ ਕਹੀਏ ਉਹਨੂੰ ਡੀਫੇਮ ਕਰਨ ਦੇ ਲਈ, ਉਹਦੀ ਆਪਾਂ ਕਹੀਏ ਬੇਇੱਜ਼ਤੀ ਕਰਨ ਦੇ ਲਈ ਕਿਸ ਹਿਸਾਬ ਦੇ ਨਾਲ ਵੀਡੀਓਜ਼ ਬਣਾਈਆਂ ਜਾਂਦੀਆਂ ਨੇ ਗਾਣੇ ਲਾ ਕੇ, ਕਈ ਆਪਾਂ ਦੇਖੀਆਂ।
ਭਾਈ ਇਹ ਤਾਂ ਪ੍ਰੋਪਾਗੈਂਡਾ ਹਰ ਇੱਕ ਪਾਰਟੀ ਸਿਰਜਦੀ ਹੈ, ਹਰ ਇੱਕ ਦਾ ਬੰਦ ਹੁੰਦਾ, ਹਰ ਇੱਕ ਹੁੰਦੀ ਆ।
ਦੇਖੋ ਇਹ ਚੀਜ਼ ਹੁੰਦੀ ਆ, ਪਰ ਆਪਾਂ ਦੇਖ ਰਹੇ ਵੀ ਇਹ ਜਾ ਕਿੱਧਰ ਨੂੰ ਰਹੀ ਹੈ ਚੀਜ਼। ਆਪਾਂ ਦੇਖੋ ਨਾ, ਇੱਕ ਹੁੰਦਾ ਵੀ ਚੰਗੀ ਲੈਵਲ ਦੀ ਸਿਆਸਤ, ਔਰ ਲੈਵਲ ਜਿਹੜਾ ਉਹਦਾ ਡੇ ਬਾਈ ਡੇ ਡਾਊਨ ਆਈ ਜਾਂਦਾ ਪਿਆ।
ਬਾਈ ਲੈਵਲ ਤਾਂ ਡਾਊਨ ਹੋਣਾ ਹੀ ਆ ਨਾ ਜਦੋਂ ਆਪਾਂ ਘਟੀਆ ਕਿਸਮ ਦੀ ਰਾਜਨੀਤੀ ਕਰਦੇ ਆ। ਤੁਸੀਂ ਦੇਖੀ ਹੋਊਗੀ ਪਿਛਲੇ ਦਿਨ ਇਹ ਵਿਕਰਮ ਸਿੰਘ ਮਜੀਠੀਆ ਨੇ ਇੱਕ ਆਮ ਆਦਮੀ ਪਾਰਟੀ ਦੇ ਮੰਤਰੀ ਦੀਆਂ ਅਸ਼ਲੀਲ ਫੋਟੋਆਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤੀਆਂ। ਕਿਤੇ ਨਾ ਕਿਤੇ ਜਦੋਂ ਕਿਸੇ ਲੀਡਰ ਤੇ ਆਪਾਂ ਕਿਰਦਾਰ ਕੁਸ਼ੀ ਕਰਦੇ ਆ ਨਾ, ਜਦੋਂ ਆਪਾਂ ਉਹਨਾਂ ਦੇ ਇੱਕ ਪਰਸਨਲ ਜ਼ਿੰਦਗੀ ਵਿੱਚ ਘੁਸਣ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਕੋਈ ਫਰਕ ਤਾਂ ਪੈਂਦੀ ਹੈ। ਜਦੋਂ ਇੱਕ ਨੇ ਕੀਤਾ ਫਿਰ ਦੂਜਾ ਵੀ ਕਰੂਗਾ।
ਬਿਲਕੁਲ।
ਪਹਿਲਾਂ ਕਰਦੇ ਰਹੇ ਨੇ ਆਮ ਆਦਮੀ ਪਾਰਟੀ ਨੇ ਜੋ ਕੁਝ ਵਿਕਰਮ ਸਿੰਘ ਮਜੀਠੀਆ ਬਾਰੇ ਕਿਹਾ ਵਾ, ਚਿੱਟੇ ਦਾ ਸੌਦਾਗਰ ਕਿਹਾ ਵਾ, ਉਦੋਂ ਬਾਅਦ ਬਹੁਤ ਕੁਝ ਬੋਲਿਆ ਵਾ, ਕਿਤੇ ਨਾ ਕਿਤੇ ਉਹਦਾ ਰਿਐਕਟ ਤਾਂ ਆਉਣਾ ਹੀ ਸੀਗਾ। ਹਰ ਇੱਕ ਪਾਰਟੀ ਨੇ ਆਪਣਾ ਆਪਣਾ ਜ਼ੋਰ ਲਗਾਇਆ। ਉੱਥੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜਾਂ ਕਈ ਹੋਰ ਉਹਨਾਂ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਅਤੀਸ਼ੀ ਵੀ ਇੱਥੇ ਆਏ, ਚੋਣ ਪ੍ਰਚਾਰ ਕੀਤਾ ਉਹਨਾਂ ਨੇ। ਮੁੱਖ ਮੰਤਰੀ ਮੁੱਖ ਮੰਤਰੀ ਮਾਨ ਵੀ ਇੱਥੇ ਹੀ ਰਹੇ ਨੇ, ਉਹਨਾਂ ਨੇ ਲੰਮਾ ਸਮਾਂ ਪ੍ਰਚਾਰ ਕੀਤਾ, ਨੁੱਕੜ ਮੀਟਿੰਗਾਂ ਰੈਲੀ ਕੀਤੀਆਂ, ਰੋਡ ਸ਼ੋਅ ਕੀਤੇ। ਪਰ ਲਾਸਟਲੇ ਹਫਤੇ ਜਾਂ ਲਾਸਟਲੇ ਚਾਰ ਪੰਜ ਦਿਨ ਉਹ ਅਰਵਿੰਦ ਕੇਜਰੀਵਾਲ ਤੇ ਸੀਐਮ ਭਗਵੰਤ ਸਿੰਘ ਮਾਨ ਗਾਇਬ ਰਹੇ ਨੇ। ਉਹਦਾ ਕੋਈ ਦੇਖਦੇ ਹਾਂ ਕਿੰਨਾ ਅਸਰ ਪੈਂਦਾ ਵਾ ਵੋਟਾਂ ਨੂੰ ਲੈ ਕੇ, ਕਿੰਨੇ ਕੁ ਲੋਕ ਪ੍ਰਭਾਵਿਤ ਹੁੰਦੇ ਨੇ, ਕਿਉਂ ਕਾਰਨ ਰਹੇ, ਹਜੇ ਤੱਕ ਕਾਰਨ ਦਾ ਨਹੀਂ ਪਤਾ ਲੱਗਿਆ ਹੈਗਾ। ਉੱਥੇ ਹੀ ਕਾਂਗਰਸ ਪਾਰਟੀ ਨੇ ਵੀ ਆਪਣਾ ਸਿਰ ਧੜ ਦੀ ਬਾਜ਼ੀ ਲਗਾਈ ਹੋਈ ਸੀਗੀ। ਉੱਥੇ ਰਾਣਾ ਗੁਰਜੀਤ ਉਹਨਾਂ ਨੇ, ਸਾਬਕਾ ਸੀਐਮ ਚਰਨਜੀਤ ਚੰਨੀ ਮੌਜੂਦ ਸੀਗੇ, ਪ੍ਰਗਟ ਸਿੰਘ ਮੌਜੂਦ ਸੀਗੇ, ਹਿੱਕ ਠਾ ਕੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਖੜੇ ਸੀਗੇ। ਉਹਨਾਂ ਨੇ ਪੂਰਾ ਗਰਾਊਂਡ ਜ਼ੀਰੋ ਤੇ ਇਸ ਚੋਣ ਨੂੰ ਕੰਟਰੋਲ ਕੀਤਾ। ਭਾਰਤ ਭੂਸ਼ਣ ਆਸ਼ੂ ਤੋਂ ਪਹਿਲਾਂ ਜੇ ਮੂਹਰੇ ਲੱਗੇ ਹੋਏ ਸੀਗੇ ਰਾਣਾ ਗੁਰਜੀਤ, ਚਰਨਜੀਤ ਚੰਨੀ, ਪ੍ਰਗਟ ਸਿੰਘ ਜਾਂ ਹੋਰ ਕਈ ਵੱਡੇ ਲੀਡਰ ਉਹਨਾਂ ਦੇ ਆਮ ਕਾਂਗਰਸ ਪਾਰਟੀ ਤੇ ਗਰਾਊਂਡ ਜ਼ੀਰੋ ਤੇ ਸੀਗੇ। ਪਰ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਵੀ ਦੋ ਗੁੱਟ ਹੋਈ ਹੋਈ ਆ, ਉਹਨਾਂ ਦੇ ਵੀ ਧੜੇਬਾਜ਼ੀ ਆ।
ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਈਏ, ਐਲਓਪੀ ਪ੍ਰਤਾਪ ਬਾਜਵਾ ਦੀ ਗੱਲ ਕਰ ਲਈਏ, ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰ ਲਈਏ, ਇਹ ਗਾਇਬ ਸੀਗੇ, ਕਿਤੇ ਨਾ ਕਿਤੇ ਚੋਣ 'ਚ ਆਏ ਨੇ।
ਇੱਕ ਨਿੱਜੀ ਇੰਟਰਵਿਊ 'ਚ ਸੁਣਿਆ ਵੀ ਸੀਗਾ, ਸੁਖਜਿੰਦਰ ਰੰਧਾਵਾ ਕਹਿੰਦੇ ਪਏ ਸੀ ਵੀ ਮੈਨੂੰ ਤਾਂ ਬੁਲਾਇਆ ਨਹੀਂ।
ਹਾਂ, ਮੈਨੂੰ
ਉਹ ਇੱਥੇ ਹਲਕਾ ਦਾਖੇ ਤੋਂ ਅੱਗੇ ਉੱਥੇ ਜਿਹੜਾ ਉਹਨਾਂ ਦਾ ਪ੍ਰੋਗਰਾਮ ਹੋਇਆ ਸੀਗਾ ਸੰਵਿਧਾਨ ਬਚਾਓ ਰੈਲੀ, ਉਹ 'ਚ ਪਹੁੰਚੇ, ਪਰ ਉਹ ਇੱਥੇ ਨਹੀਂ ਹੈ।
ਹਾਂਜੀ ਹਾਂਜੀ ਉਹ
ਕਿਸੇ ਨਿੱਜੀ ਚੈਨਲ ਨੇ ਪੁੱਛਿਆ ਵੀ ਤੁਸੀਂ ਪਹੁੰਚੇ ਨਹੀਂ, ਕਹਿੰਦੇ ਮੈਨੂੰ ਬੁਲਾਇਆ ਨਹੀਂ।
ਨਹੀਂ, ਚਲੋ ਉਹ ਤਾਂ ਇਹ ਤਾਂ ਸਭ ਨੂੰ ਪਤਾ ਵੀ ਅੰਦਰ ਬਾਈ ਇਹਨਾਂ ਦੀ ਆਪਦੀ ਧੜੇਬੰਦੀ ਹੈਗੀ ਆ ਜਿਹਦੇ ਕਰਕੇ ਇਹ ਚੱਲਦਾ ਪਿਆ ਵਾ। ਉੱਥੇ ਕਿਤੇ ਨਾ ਕਿਤੇ ਅਸਰ ਤਾਂ ਪਊਗਾ ਨਾ ਇਲੈਕਸ਼ਨ ਤੇ। ਦੇਖਦੇ ਆ ਕੀ ਕੀ ਕਾਰਨ ਬਣਦਾ ਵਾ, ਕੀ ਇਹ ਕਾਰਨ ਧੜੇਬੰਦੀ ਕਾਰਨ ਬਣਦੀ ਆ ਜਾਂ ਕੋਈ ਹੋਰ ਕਾਰਨ ਬਣਦੀ ਆ। ਉੱਥੇ ਜੇ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਨੇ ਵੀ ਆਪਣੇ ਚੋਟੀ ਦੇ ਲੀਡਰ ਜਾਂ ਸੈਂਟਰ ਦੇ ਲੀਡਰ ਉੱਥੇ ਉਤਾਰੇ ਨੇ। ਅਨੁਰਾਗ ਠਾਕੁਰ ਦੀ ਗੱਲ ਕਰ ਲਈਏ ਜਾਂ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਹੋ ਗਏ, ਜਾਂ ਨਾਇਬ ਸੈਣੀ ਹੋ ਗਏ ਹਰਿਆਣੇ ਤੋਂ ਹੋ ਗਏ, ਜਾਂ ਰਾਜਸਥਾਨ ਤੋਂ ਹੋ ਗਏ, ਜਾਂ ਗੁਜਰਾਤ ਤੋਂ ਜਿਹੜੇ ਆਪਣੇ ਗੁਜ਼ਰ ਚੁੱਕੇ ਨੇ ਵਿਜੇ ਰੂਪਾਨੀ ਜੀ, ਜਿਹੜੇ ਪਿਛਲੇ ਦਿਨੀ ਗੁਜਰਾਤ ਦੇ ਸਾਬਕਾ ਸੀਐਮ ਸੀਗੇ, ਹਾਦਸੇ 'ਚ ਡੈਥ ਹੋ ਗਈ ਉਹਨਾਂ ਦੀ, ਉਹ ਵੀ ਆ ਕੇ ਗਏ ਨੇ, ਉਹ ਵੀ ਚੋਣ ਪ੍ਰਚਾਰ ਕਰਕੇ ਗਏ ਨੇ। ਰਵਨੀਤ ਸਿੰਘ ਬਿੱਟੂ ਪਰਸਨਲੀ ਤੌਰ ਤੇ ਇਸ ਹਲਕੇ ਨੂੰ ਜਾਣਦੇ ਨੇ, ਹਲਕੇ ਦੇ ਵਿੱਚ ਵਿਚਰੇ ਨੇ, ਉਹ ਇਹਨਾਂ ਨੇ ਸਿਰ ਧੜ ਦੀ ਬਾਜੀ ਕਢਾ ਕੇ ਗਰਾਊਂਡ ਜ਼ੀਰੋ ਦਿਨ ਰਾਤ ਇੱਕ ਕਰਕੇ ਆਪਣੀ ਪਾਰਟੀ ਦਾ ਪ੍ਰਚਾਰ ਕੀਤਾ। ਉੱਥੇ ਹੀ ਰਜੇਸ਼ ਬਾਗਾ ਜਿਹੜੇ ਫਗਵਾੜੇ ਤੋਂ ਨੇ, ਜਾਂ ਆਪਾਂ ਗੱਲ ਕਰੀਏ ਗੁਰੂ ਹਰਸਹਾਇ ਤੋਂ ਰਾਣਾ ਗੁਰਮੀਤ ਸਿੰਘ ਸੋਢੀ, ਉਹ ਵੀ ਗਰਾਊਂਡ ਜ਼ੀਰੋ ਤੇ ਸੀਗੇ, ਗਰਾਊਂਡ ਜ਼ੀਰੋ ਤੇ ਵਰਕ ਕੀਤਾ ਉਹਨਾਂ ਨੇ।
ਮੋਟਿਵ ਦੀ ਗੱਲ ਕਰੀਏ, ਮੈਨੂੰ ਲੱਗਦਾ ਬੀਜੇਪੀ ਭਾਵੇਂ ਜ਼ਰੂਰ ਜ਼ੋਰ ਲਾ ਰਹੀ ਜਿੱਤੀ, ਹਰ ਕੋਈ ਜ਼ੋਰ ਲਾਉਂਦਾ, ਉਮੀਦਵਾਰ ਪਾਰਟੀ ਲਾਉਂਦੀ, ਉਮੀਦਵਾਰ ਜ਼ੋਰ ਲਾਉਂਦੀ ਹੈ, ਪਰ ਕਿਤੇ ਨਾ ਕਿਤੇ ਜੋ ਲੱਗਦਾ ਹੈ ਬੀਜੇਪੀ ਇਸ ਫਰਾਕ 'ਚ ਹੈ ਕਿ ਕਿਸੇ ਨਾ ਕਿਸੇ ਤਰੀਕੇ ਆਪਣਾ ਵੋਟ ਬੈਂਕ ਹੋਰ ਵਧਾਇਆ ਜਾਵੇ, ਕਿਉਂਕਿ ਜਿਸ ਹਿਸਾਬ ਨਾਲ ਲੋਕ ਸਭਾ ਦੇ ਵਿੱਚ ਜਿਸ ਹਿਸਾਬ ਲੋਕ ਸਭਾ ਦੇ ਵਿੱਚ ਰਵਨੀਤ ਬਿੱਟੂ ਇਸ ਹਲਕੇ ਤੋਂ ਜੇਤੂ ਸੀਗੇ, ਰਾਜਾ ਵੜਿੰਗ ਇਸ ਹਲਕੇ ਤੋਂ ਹਾਰੇ ਸੀਗੇ, ਤਾਂ ਉਸੇ ਹਿਸਾਬ ਨਾਲ ਦੇਖੀਏ ਤਾਂ ਸਤਾਈ ਵਾਸਤੇ ਚਾਹੁੰਦੇ ਕਿ ਸਾਡਾ ਵੋਟ ਬੈਂਕ ਹੋਰ ਵਧੇ।
ਜੇ ਬੀਜੇਪੀ ਦੀ ਗੱਲ ਕੀਤੀ ਹੈ, ਬੀਜੇਪੀ ਤੁਸੀਂ ਕਹਿ ਰਹੇ ਹੋ ਵੀ ਆਪਣਾ ਵੋਟ ਬੈਂਕ ਵਧਾਉਣ ਦੀ ਕੋਸ਼ਿਸ਼ ਕਰੂਗੀ, ਨਹੀਂ, ਪਰ ਬੀਜੇਪੀ ਜਿੱਤ ਦਾ ਦਾਅਵਾ ਠੋਕੀ ਬੈਠੀ ਹੈ, ਕਿਉਂਕਿ ਜੇ ਆਪਾਂ ਬਾਈ ਦੀ ਗੱਲ ਕਰੀਏ, ਬਾਈ ਵਿੱਚ ਬਹੁਤ ਵਧੀਆ ਵੋਟ ਬੈਂਕ ਲਿੱਤਾ ਉਹਨਾਂ ਨੇ। ਫਿਰ ਚੌਵੀ ਦੇ ਵਿੱਚ ਆ ਕੇ ਜਦੋਂ ਵਿਧਾਨ ਸਭਾ ਦੀ ਲੋਕ ਲੋਕ ਸਭਾ ਦੀ ਵੋਟਾਂ ਆਈਆਂ, ਉਦੋਂ ਵੱਡਾ ਪੰਤਾਲੀ ਹਜ਼ਾਰ ਦੇ ਨੇੜੇ ਤੇੜੇ ਵੋਟ ਬੈਂਕ ਹਾਸਲ ਕੀਤਾ ਸੀਗਾ ਰਵਨੀਤ ਸਿੰਘ ਬਿੱਟੂ ਨੇ, ਪਰ ਪੰਤਾਲੀ ਹਜ਼ਾਰ ਵੋਟ ਬੈਂਕ ਰਵਨੀਤ ਸਿੰਘ ਬਿੱਟੂ ਨੂੰ ਨਹੀਂ ਪਿਆ, ਉਹ ਉਹ ਨਰਿੰਦਰ ਮੋਦੀ ਨੂੰ ਪਿਆ ਸੀ। ਇੱਕ ਲਹਿਰ ਚੱਲੀ ਸੀਗੀ, ਪੂਰੇ ਇੰਡੀਆ ਦੀ ਲਹਿਰ ਚੱਲੀ, ਜਿਹਦੇ ਤਹਿਤ ਇੱਕ ਹਿੰਦੂ ਦਬਕਾ ਵੋਟ ਬੈਂਕ ਪਿਆ ਸੀਗਾ ਬੀਜੇਪੀ ਨੂੰ। ਪਰ ਇੱਥੇ ਕਾਂਗਰਸੀ ਦੀ ਗੜ੍ਹ ਰਿਹਾ ਵਾ, ਪਿਛਲੇ ਲੰਮੇ ਸਮੇਂ ਤੋਂ ਕਾਂਗਰਸ ਜਿੱਤਦੀ ਰਹੀ ਹੈ। ਰਵਨੀਤ ਸਿੰਘ ਬਿੱਟੂ ਵੀ ਉਹਨਾਂ ਵਿੱਚ ਇੱਕ ਨੇ ਜਿਨ੍ਹਾਂ ਨੇ ਜਿਹੜੇ ਦੋ ਵਾਰੀ ਇੱਥੋਂ ਐਮਪੀ ਬਣੇ ਨੇ, ਮਨੀਸ਼ ਤਿਵਾੜੀ ਐਮਪੀ ਬਣੇ ਨੇ ਇੱਥੇ, ਭਾਰਤ ਭੂਸ਼ਣ ਆਸ਼ੂ ਦੋ ਵਾਰੀ ਇੱਥੋਂ ਜਿੱਤ ਕੇ ਐਮਐਲਏ ਬਣੇ ਨੇ, ਫਿਰ ਮੰਤਰੀ ਬਣੇ ਨੇ। ਪਰ ਕਿਤੇ ਨਾ ਕਿਤੇ ਬੀਜੇਪੀ ਨੇ ਆਪਣਾ ਜ਼ੋਰ ਲਗਾਇਆ ਹੋਇਆ ਵਾ। ਦੇਖਦੇ ਹਾਂ ਬੀਜੇਪੀ ਕਿੱਥੇ ਸਟੈਂਡ ਕਰਦੀ ਹੈ। ਜੇ ਸੱਟਾ ਬਾਜ਼ਾਰ ਦੀ ਗੱਲ ਕਰੀਏ ਨਾ, ਸੱਟਾ ਬਾਜ਼ਾਰ ਖਾਸ ਆ, ਸੱਟਾ ਬਾਜ਼ਾਰ ਬੀਜੇਪੀ ਨੂੰ ਦੂਜੇ ਨੰਬਰ ਤੇ ਸ਼ੋਅ ਕਰ ਰਿਹਾ ਵਾ, ਤੀਜੇ ਨੰਬਰ ਤੇ ਇੱਕ ਆਸ਼ ਭਾਰਤ ਭੂਸ਼ਣ ਆਸ਼ੂ ਆ।
ਇਸੇ ਗੱਲ ਤਿਆਰ ਸੀ ਵੀ ਉਹਨਾਂ ਨੂੰ ਚਾਹੇ ਅੰਦਰੋਂ ਪਤਾ ਹੋਵੇ ਵੀ ਪਹਿਲੇ ਸਥਾਨ ਜਾਣਾ ਕਿਤੇ ਨਾ ਕਿਤੇ ਉਹਨਾਂ ਲਈ ਮੁਸ਼ਕਿਲ ਆ, ਪਰ ਉਹ ਜ਼ੋਰ ਲਾ ਰਹੇ ਨੇ ਕਿਸੇ ਤਰੀਕੇ ਦੂਜੇ ਸਥਾਨ ਤੱਕ ਆਇਆ ਜਾਵੇ, ਕਿਉਂਕਿ ਉਹ ਚੱਲ ਰਿਹਾ ਸਤਾਈ ਦੇ ਹਿਸਾਬ ਨਾਲ।
ਹਾਂ,
ਉਹਨਾਂ ਲਈ ਮੇਰੇ ਹਿਸਾਬ ਨਾਲ ਜੋ ਮੈਨੂੰ ਲੱਗਦਾ ਉਹਨਾਂ ਲਈ ਇਹ ਚੋਣਾਂ ਇੰਨੀ ਜ਼ਰੂਰੀਆਂ ਨਹੀਂ ਹੈਗੀਆਂ।
ਸਤਾਈ ਦੇ ਹਿਸਾਬ ਨਾਲ
ਇਹਨਾਂ ਇਸ ਚੋਣ ਨੂੰ ਲੈ ਕੇ ਚੱਲ ਰਿਹਾ ਸਤਾਈ ਦੇ ਹਿਸਾਬ ਨਾਲ ਵੀ ਜੇ ਇਹ ਚੋਣਾਂ 'ਚ ਅਸੀਂ ਕੁਝ ਚੰਗਾ ਪਰਫਾਰਮ ਕਰਾਂਗੇ ਤਾਂ ਸਤਾਈ ਦੇ ਲਈ ਰਸਤਾ ਉਹਨਾਂ ਦੇ ਲਈ ਈਜ਼ੀ ਬਣ ਜਾਏਗਾ। ਤਾਂ ਇਹ ਮੈਨੂੰ ਲੱਗਦਾ ਜੋ ਬੀਜੇਪੀ ਦੀ ਸੋਚ ਰਹੀ ਹੈ।
ਨਹੀਂ, ਬੀਜੇਪੀ ਦੀ ਬਾਈ ਇਹ ਹਿੰਦੂ ਕੈਟਾਗਰੀ ਵੋਟ ਹੋਣ ਕਰਕੇ ਨਾ ਹਿੰਦੂ ਜਾਂ ਹਿੰਦੂ ਕੈਟਾਗਰੀ ਨੂੰ ਬਹੁਤ ਇਫੈਕਟ ਕਰਦਾ ਵਾ। ਇੱਥੇ ਵੀ ਉਹਨਾਂ ਦੀ ਸੰਘ ਦੀ ਵੋਟ ਪੱਕੀ ਵੋਟ ਆ, ਜੇ ਕੋਈ ਵੀ ਕੈਂਡੀਡੇਟ ਇੱਥੇ ਖੜਦਾ ਵਾ ਉਹ ਵੋਟ ਉਹਨੀ ਪੈਣੀ ਪੈਣੀ ਆ। ਇੱਥੇ ਜੇ ਰਵਨੀਤ ਸਿੰਘ ਬਿੱਟੂ ਆਪ ਆਉਂਦੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਆਉਂਦੇ ਜਾਂ ਕੋਈ ਹੋਰ ਕੋਈ ਵੱਡਾ ਲੀਡਰ ਆਉਂਦਾ ਤਾਂ ਕਿਤੇ ਨਾ ਕਿਤੇ ਉਹ ਮੁਕਾਬਲੇ 'ਚ ਹੋਣੇ ਸੀ, ਪਰ ਹੁਣ ਵੀ ਮੁਕਾਬਲੇ 'ਚ ਨੇ। ਮੁਕਾਬਲਾ ਹੁਣ ਦੂਜੇ ਜਾਂ ਤੀਜੇ ਨੰਬਰ ਦੀ ਪੋਜੀਸ਼ਨ ਦਾ ਵਾ। ਦੇਖਦੇ ਆ, ਕਿਸਮਤ ਮਸ਼ੀਨਾਂ 'ਚ ਬੰਦ ਹੋ ਚੁੱਕੀ ਆ, ਦੋ ਦਿਨਾਂ ਬਾਅਦ ਨਤੀਜੇ ਆਣਗੇ, ਦੇਖਾਂਗੇ ਕਿੱਥੇ ਖੜਦੀ ਹੈ ਬੀਜੇਪੀ, ਕਿੱਥੇ ਖੜੂਗੀ ਝਾੜੂ।
ਇਹਦੇ ਨਾਲ ਹੀ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਪਰਉਪਕਾਰ ਸਿੰਘ ਘੁੰਮਣ ਨੂੰ ਇਸ ਵਾਰ ਚੋਣ ਲੜਾਈ ਗਈ ਹੈ। ਇੱਕ ਵੱਡਾ ਚਿਹਰਾ ਹੈ ਆਪ ਲੁਧਿਆਣੇ ਵੈਸਟ ਦੇ ਸਾਹਮਣੇ ਕਈ ਇੱਕ ਚੰਗੇ ਐਡਵੋਕੇਟ ਨੇ, ਕਈ ਕੇਸ ਚਾਹੇ ਦਿਲਰੋਜ਼ ਕੇਸ ਦੀ ਗੱਲ ਕਰੀਏ, ਛੋਟੀ ਬੱਚੀ ਦੇ ਕੇਸ ਦੀ ਗੱਲ ਕਰੋ, ਉਹਨਾਂ ਨੇ ਇਨਸਾਫ ਦਵਾਇਆ ਸੀਗਾ। ਤਾਂ ਉਸ ਕਰਕੇ ਉਹਨਾਂ ਨੂੰ ਇੱਕ ਇਮੋਸ਼ਨਲ ਆਪਾਂ ਕਈ ਫੈਕਟਰ ਜ਼ਰੂਰ ਮਿਲਿਆ। ਪਰ ਇਹ ਇੱਕ ਚੀਜ਼ ਦੇਖੀਏ ਕਿ ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਜਾਂ ਪਰਉਪਕਾਰ ਸਿੰਘ ਘੁੰਮਣ ਦੀ ਗੱਲ ਕਰੀਏ, ਬੜੇ ਜ਼ਬਰਦਸਤ ਤਰੀਕੇ ਨਾਲ ਐਕਟਿਵ ਸੀਗੇ। ਮਤਲਬ ਕਿ ਮੈਂ ਦੇਖਿਆ ਵੀ ਫੇਸਬੁੱਕ ਤੇ ਉਹਨਾਂ ਦੇ ਲਾਈਵ ਹੀ ਲਾਈਵ, ਕੋਈ ਵੀ ਗੱਲ ਹੁੰਦੀ ਸੀ ਉਹ ਨਾਲ ਦੇ ਨਾਲ ਬੜੇ ਮਤਲਬ ਕਿ ਬੜੀ ਐਕਟਿਵਲੀ ਉਹ ਹਰ ਚੀਜ਼ ਤੇ ਰਿਐਕਟ ਕਰ ਰਹੇ ਸੀਗੇ। ਮੈਨੂੰ ਲੱਗਦਾ ਕਿ ਸ਼ਾਇਦ ਸਤਾਈ ਵਾਸਤੇ ਜੇ ਅਕਾਲੀ ਦਲ ਇਹਨਾਂ ਨੂੰ ਚੋਣ ਮੈਦਾਨ 'ਚ ਉਤਾਰਦੀ ਹੈ ਤਾਂ ਇੱਕ ਚੰਗਾ ਚਿਹਰਾ ਬਣ ਸਕਦੇ ਨੇ ਉਹ।
ਜੇ ਰਹੀ ਗੱਲ ਬਾਈ ਸਤਾਈ ਦੇ, ਸਤਾਈ ਵੇਲੇ ਤਾਂ ਇਸ ਪਹਿਲੇ ਨੰਬਰ ਤੇ ਤਾਂ ਗੱਲ ਚੱਲਦੀ ਪਈ ਹੈ ਬੀਜੇਪੀ ਨਾਲ ਸਮਝੌਤਾ ਕਰਨ ਦੀ। ਕਿਤੇ ਨਾ ਕਿਤੇ ਜੋ ਇਲੈਕਸ਼ਨ ਲੜੀ ਜਾ ਰਹੀ ਆ, ਇਹ ਸਤਾਈ ਇਲੈਕਸ਼ਨ ਨੂੰ ਨਹੀਂ ਲੈ ਕੇ ਲੜੀ ਜਾ ਰਹੀ, ਇਸ ਇਲੈਕਸ਼ਨ ਲੜੀ ਜਾ ਰਹੀ ਹੈ ਕਿ ਅਸੀਂ ਆਪਣਾ ਕਾਡਰ ਨੂੰ ਇਕੱਠਾ ਕਰੀਏ, ਕਿਉਂਕਿ ਪੰਜ ਮੈਂਬਰੀ ਕਮੇਟੀ ਦਾ ਜੋ ਵਿਰੋਧ ਚੱਲਦਾ ਪਿਆ ਉਹਦੇ ਤਹਿਤ ਇਹਨਾਂ ਨੇ ਕੋਸ਼ਿਸ਼ ਸੀਗੀ ਅਸੀਂ ਆਪਣੇ ਜੋ ਵੋਟ ਬੈਂਕ ਪਿਛਲੀ ਵਾਰ ਹਾਸਲ ਕੀਤਾ ਵਾ ਉਸ ਵੋਟ ਬੈਂਕ ਤੱਕ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰੀਏ। ਪਿਛਲੀ ਵਾਰ ਇਹਨੇ ਦਸ ਹਜ਼ਾਰ ਦੇ ਨੇੜੇ ਤੇੜੇ ਵੋਟ ਸੀਗੀ, ਕੋਸ਼ਿਸ਼ ਰਹੀ ਇਹਨਾਂ ਦੀ ਕੋਸ਼ਿਸ਼ ਰਹਿ ਗਈ ਆ ਕਿ ਅਸੀਂ ਦਸ ਹਜ਼ਾਰ ਦੇ ਨੇੜੇ ਤੇੜੇ ਅਸੀਂ ਆਪਣੀ ਵੋਟ ਬੈਂਕ ਨੂੰ ਪ੍ਰਾਪਤ ਕਰ ਸਕੀਏ।
ਚਾਹੇ ਜਿਹੜੀ ਮਰਜ਼ੀ ਪਾਰਟੀ ਦੀ ਗੱਲ ਕਰ ਲਈਏ, ਜਿਹੜੀ ਮਰਜ਼ੀ ਸਰਕਾਰ ਹੋਵੇ ਉਹਦੀ ਗੱਲ ਕਰ ਲਈ, ਉਹ ਹਰ ਵਾਰ ਦਾਅਵੇ ਤਾਂ ਬੜੇ ਕਰਦੇ ਨੇ ਕਿ ਵੀ ਅਸੀਂ ਕੋਈ ਸ਼ਰਾਬ ਨਹੀਂ ਵੰਡਣ ਦੇਣੀ, ਵੋਟ ਨਹੀਂ ਖਰੀਦਣ ਦੇਣੀ, ਪਰ ਹਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਚੋਣਾਂ 'ਚ ਉਹੀ ਕੁਝ ਹੋਇਆ, ਸ਼ਰਾਬ ਵੰਡੀ ਗਈ ਹੈ, ਕਈ ਵੀਡੀਓਜ਼ ਆਈਆਂ ਨੇ, ਰਾਸ਼ਨ ਵੰਡਿਆ ਜਾ ਰਿਹਾ ਸੀ, ਮਮਤਾ ਆਸ਼ੂ ਵੀ ਇੱਕ ਜਗ੍ਹਾ ਤੇ ਪਹੁੰਚੇ ਨੇ, ਇਲਜ਼ਾਮ ਵੀ ਲਗਾਇਆ ਆਮ ਆਦਮੀ ਪਾਰਟੀ ਵਾਲਿਆਂ ਤੇ। ਤਾਂ ਇਸ ਸਭ ਦੇ ਨਾਲ ਤੁਸੀਂ ਕੀ ਦੇਖਦੇ ਹੋ ਵੀ ਕਿਸੇ ਧਿਰ ਨੂੰ ਫਰਕ ਪੈ ਰਿਹਾ ਵਾ?
ਬਈ ਫਰਕ ਤਾਂ ਸੱਤਾਧਾਰੀ ਪਾਰਟੀ ਨੂੰ ਜ਼ਰੂਰ ਪਊਗਾ ਇਸ ਚੀਜ਼ ਦਾ, ਕਿਉਂਕਿ ਜੇ ਆਪਾਂ ਪਿਛਲੇ ਦਿਨ ਦੀ ਗੱਲ ਕਰੀਏ, ਇੱਕ ਐਕਟਿਵਾ ਤੇ ਰਾਸ਼ਨ ਫੜਿਆ ਗਿਆ ਜੋ ਆਮ ਆਦਮੀ ਪਾਰਟੀ ਦਾ ਸੀ, ਇੱਕ ਟਰੱਕ ਫੜਿਆ ਗਿਆ, ਉਹਦਾ ਡਰਾਈਵਰ ਕਹਿ ਕੇ ਗਿਆ ਬਈ ਖੰਨੇ ਤੋਂ ਆਇਆ ਵਾਂ, ਖੰਨੇ ਤੋਂ ਆਇਆ ਵਾਂ ਅਸੀਂ, ਸਾਨੂੰ ਸਾਨੂੰ ਆਮ ਆਦਮੀ ਪਾਰਟੀ ਜਾਂ ਪ੍ਰਸ਼ਾਸਨ ਨੇ ਭੇਜਿਆ ਵਾ, ਤੇਲ ਪਵਾ ਕੇ ਭੇਜਿਆ ਵਾ। ਤੁਸੀਂ ਦੀ ਸੁਣੀ ਹੋਣੀ, ਵੀਡੀਓ ਦੇਖੀ ਹੋਣੀਆਂ ਨੇ। ਕਿਤੇ ਨਾ ਕਿਤੇ ਇਫੈਕਟ ਤਾਂ ਪਊਗਾ ਨਾ, ਪ੍ਰਭਾਵ ਤਾਂ ਲੋਕਾਂ ਕੰਨੀ ਜਾਊਗਾ ਨਾ ਵੀ ਕਿਤੇ ਨਾ ਕਿਤੇ ਸਰਕਾਰ ਤੋਂ ਇੱਕ ਦਿਨ ਵੋਟਾਂ ਤੋਂ ਇੱਕ ਦਿਨ ਪਹਿਲਾਂ ਰਾਸ਼ਨ ਫੜਿਆ ਜਾਂਦਾ, ਵੱਡੀ ਕਾਰਵਾਈ ਹੁੰਦੀ, ਵੱਡਾ ਹੰਗਾਮਾ ਹੁੰਦਾ, ਮਾਹੌਲ ਪੂਰਾ ਗਰਮਾ ਰਿਹਾ ਵਾ। ਜੇ ਆਪਾਂ ਗੱਲ ਕਰੀਏ ਜਲੰਧਰ ਵੈਸਟ ਦੀ, ਜਲੰਧਰ ਵੈਸਟ ਵੇਲੇ ਵੀ ਸੂਟ ਫੜੇ ਗਏ ਸੀ, ਰਾਸ਼ਨ ਫੜਿਆ ਗਿਆ, ਚੰਨੀ ਦੀ ਵੀਡੀਓ ਵਾਇਰਲ ਹੋਈ ਸੀਗੀ, ਗਿੱਦੜਬਾਹੇ ਵੀ ਇਹੀ ਹੋਇਆ ਸੀਗਾ।
ਬਰਨਾਲੇ ਵੀ ਹੋਇਆ ਸੀਗਾ, ਚੱਬੇ ਵਾਲੇ ਵੀ ਇਹੀ ਹੋਇਆ ਸੀ। ਸਾਰੇ ਪਾਸੇ ਕਿਤੇ ਨਾ ਕਿਤੇ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਬਾਈ ਇਲੈਕਸ਼ਨ 'ਚ ਸਰਕਾਰ ਆਪਣਾ ਜ਼ੋਰ ਲਾਉਂਦੀ ਹੁੰਦੀ ਆ ਜਾਂ ਸਰਕਾਰ ਨੇ ਆਪਣਾ ਤੰਤਰ ਮੰਤਰ, ਜਿੰਨਾ ਵੀ ਸਰਕਾਰੀ ਤੰਤਰ ਮੰਤਰ ਉਹ ਵਰਤਣਾ ਹੀ ਹੁੰਦਾ ਵਾ, ਕਿਉਂਕਿ ਸਿਰ ਧੜ ਦੀ ਬਾਜੀ ਹੁੰਦੀ ਆ। ਜੇ ਸੱਤਾਧਾਰੀ ਪਾਰਟੀ ਹਾਰਦੀ ਆ, ਕਿਤੇ ਨਾ ਕਿਤੇ ਉਹਨੂੰ ਡੈਂਟ ਜ਼ਰੂਰ ਪੈਂਦਾ ਹੁੰਦਾ। ਕਿਤੇ ਨਾ ਕਿਤੇ ਮੈਂ ਦੱਸਦਾ ਵਾਂ, ਬਾੜੇਵਾਲ ਤੋਂ ਵੀ ਵੀਡੀਓ ਸਾਂਝੀ ਆਈ ਸੀਗੀ, ਬਾੜੇਵਾਲ ਤੋਂ ਵੀ ਵੀਡੀਓ ਆਈ ਸੀਗੀ ਜਿੱਥੇ ਦਸ ਦਸ ਰੁਪਏ ਦੇ ਕੇ ਰਾਸ਼ਨ ਵੰਡਿਆ ਜਾ ਰਿਹਾ ਸੀਗਾ। ਦਸ ਦਸ ਦੇ ਨੋਟ ਤੋਂ ਲੈ ਕੇ ਆਓ, ਆਪਦਾ ਰਾਸ਼ਨ ਲੈ ਕੇ ਜਾਓ। ਕਿਤੇ ਨਾ ਕਿਤੇ ਫਰਕ ਤਾਂ ਪਊਗਾ ਨਾ ਜਦੋਂ ਵੀਡੀਓ ਬਣਦੀਆਂ ਨੇ। ਇਹ ਅੰਦਰ ਖਾਤੇ ਤਾਂ ਹੋਣੀ ਹੋਣੀ ਗੱਲ ਹੋਰ ਗੱਲ ਹੁੰਦੀ ਆ, ਜਦੋਂ ਇੱਕ ਸਾਹਮਣੇ ਆਣਾ ਵੀਡੀਓ ਬਣਨੀ ਜਾਂ ਉਹਦੀ ਖਬਰ ਬਣਨੀ ਜਾਂ ਹੰਗਾਮਾ ਹੋਣਾ, ਫਰਕ ਤਾਂ ਪਊਗਾ, ਪ੍ਰਭਾਵ ਕਿਤੇ ਨਾ ਕਿਤੇ ਦੇਖਣ ਨੂੰ ਮਿਲੂਗਾ। ਨਤੀਜਿਆਂ ਤੇ ਨਾ ਬਹੁਤਾ ਨਾ ਸੀ, ਥੋੜਾ ਬਹੁਤਾ ਤਾਂ ਰੂਲਿੰਗ ਪਾਰਟੀ ਨੂੰ ਫਰਕ ਪਊਗਾ।
ਬਿਲਕੁਲ।
ਦੇਖੋ, ਉਮੀਦਵਾਰਾਂ ਦੀ ਕਿਸਮਤ ਤਾਂ ਡੱਬਿਆਂ 'ਚ ਕੈਦ ਹੋ ਚੁੱਕੀ ਆ। ਦੋ ਦਿਨਾਂ ਬਾਅਦ ਨਤੀਜੇ ਆਣਗੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਤੁਸੀਂ ਗਰਾਊਂਡ ਜ਼ੀਰੋ ਤੇ ਸਰਵੇ ਕੀਤਾ ਵਾ, ਗਰਾਊਂਡ ਜ਼ੀਰੋ ਸਰਵੇ ਲੋਕਾਂ ਦੀ ਕੀ ਰਾਏ ਆ, ਲੋਕ ਆਫ ਕੈਮਰਾ ਕੀ ਕਹਿੰਦੇ ਨੇ, ਔਨ ਰਿਕਾਰਡ ਕੀ ਕਹਿੰਦੇ ਨੇ, ਕੀ ਲੱਗਦਾ ਕੀ ਬਣੂਗਾ?
ਬਿਲਕੁਲ ਆਕਾਸ਼, ਮੈਂ ਖੁਦ ਵੀ ਤੇ ਸਾਡੀ ਟੀਮ ਨੇ ਵੀ ਇਸ ਹਲਕੇ ਦੇ ਵਿੱਚ ਕਈ ਸਰਵੇ ਕੀਤੇ ਨੇ, ਪਰ ਦਰਸ਼ਕਾਂ ਨੂੰ ਦੱਸਦਾ ਵੀ ਅਸੀਂ ਸਰਵੇ ਚਾਹੇ ਲੋਕ ਸਭਾ ਚੋਣ ਹੋਣ ਚਾਹੇ ਕਿਸੇ ਹੋਰ ਹਲਕੇ ਦੀ ਜ਼ਿਮਨੀ ਚੋਣ ਹੋਵੇ, ਅਸੀਂ ਸਰਵੇ ਕਰਦੇ ਹਾਂ। ਆਕਾਸ਼, ਤੁਸੀਂ ਵੀ ਨਾਲ ਜਾਂਦੇ ਹੋ। ਸਾਡੇ ਜ਼ਿਆਦਾਤਰ ਜਿਹੜੇ ਸਰਵੇ ਨੇ ਉਹ ਸਹੀ ਨਿਕਲਦੇ ਨੇ ਔਰ ਜਿਹੜੇ ਸਰਵੇ ਨੇ ਉਹਨਾਂ ਨਤੀਜੇ ਨੇ ਉਹ ਅਸਲੀਅਤ ਦੇ ਵਿੱਚ ਬਦਲਦੇ ਅਸੀਂ ਦੇਖੇ ਵੀ ਹੈ, ਲੋਕਾਂ ਨੇ ਵੀ ਦੇਖੇ ਆ। ਖੈਰ, ਆਪਾਂ ਇਸ ਚੋਣ ਦੀ ਗੱਲ ਕਰੀਏ ਤਾਂ ਸਰਵੇ ਜਦੋਂ ਕੀਤੇ ਤਾਂ ਜ਼ਿਆਦਾਤਰ ਜਿਹੜੇ ਲੋਕ ਨੇ ਆਕਾਸ਼, ਜੋ ਔਨ ਰਿਕਾਰਡ ਚੱਲ ਰਿਹਾ, ਉਹ ਜ਼ਿਆਦਾਤਰ ਲੋਕ ਉਹ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਹੱਕ 'ਚ ਜਾਂਦੇ ਨਜ਼ਰ ਆਏ ਨੇ, ਸੰਜੀਵ ਅਰੋੜਾ ਦੇ ਹੱਕ 'ਚ ਬੋਲੇ ਨੇ, ਕਿਉਂਕਿ ਕਿਤੇ ਨਾ ਕਿਤੇ ਦੇਖੋ ਇੱਕ ਚੀਜ਼ ਫਰਕ ਪੈਂਦੀ ਹੈ। ਲੋਕ ਇਸ ਕਹਿੰਦੇ ਨੇ ਕਿ ਵੀ ਇਸ ਸਮੇਂ ਸਰਕਾਰ ਉਹਨਾਂ ਦੀ ਹੈ, ਡੇਢ ਸਾਲ ਦਾ ਸਮਾਂ ਰਹਿ ਗਿਆ, ਤਾਂ ਸਰਕਾਰ ਤੋਂ ਹੀ ਕਿਉਂ ਨਾ ਫਾਇਦਾ ਲਿਆ ਜਾਵੇ। ਹੁਣ ਚਾਹੇ ਆਪਾਂ ਬੀਜੇਪੀ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰ ਲਈਏ, ਵੀ ਉਹ ਕਹਿੰਦੇ ਵੀ ਸਰਕਾਰ 'ਚ ਹੈ ਨਹੀਂ ਗੇ, ਕਿਸ ਹਿਸਾਬ ਨਾਲ ਫਾਇਦਾ ਲਵਾਂਗੇ। ਹਾਲਾਂਕਿ ਜਿਹੜੇ ਪੱਕੇ ਵੋਟਰ ਸਮਰਥਕ ਹੁੰਦੇ ਨੇ ਕਿਸੇ ਧਿਰ ਦੇ, ਉਹ ਤਾਂ ਕਹਿੰਦੇ ਹੀ ਕਹਿੰਦੇ ਨੇ ਵੀ ਅਸੀਂ ਫਲਾਣੇ ਨਾਲ ਖੜਨਾ, ਅਸੀਂ ਢਿਮਕਾਣੇ ਦੇ ਨਾਲ ਖੜਨਾ। ਪਰ ਜਿਹੜੇ ਜ਼ਿਆਦਾਤਰ ਮੈਂ ਅਸੀਂ ਤਿੰਨ ਤੋਂ ਚਾਰ ਸਰਵੇ ਕੀਤੇ ਆ ਤਾਂ ਉਹਦੇ ਵੀ ਜੋ ਸਮੀਕਰਨ ਨਿਕਲ ਕੇ ਆਏ ਉਹ ਇਹੀ ਹੈ ਕਿ ਵੀ ਜ਼ਿਆਦਾਤਰ ਲੋਕ, ਆਮ ਜਨਤਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਖੜਦੀ ਹੈ। ਖੈਰ, ਇੱਕ ਗੱਲ ਹੈ, ਚਲੋ ਇਹ ਇਹ ਚੀਜ਼ ਜ਼ਰੂਰ ਹੈ ਕਿ ਜ਼ਿਆਦਾਤਰ ਲੋਕ ਆਮ ਆਦਮੀ ਪਾਰਟੀ ਦੇ ਹੱਕ 'ਚ ਬੋਲ ਰਹੇ, ਪਰ ਔਨ ਰਿਕਾਰਡ ਇਹ ਵੀ ਹੈ ਕਈ ਲੋਕ ਪਰੇਸ਼ਾਨ ਵੀ ਨੇ। ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ। ਸਾਡਾ ਇੱਕ ਸਰਵੇ ਸੀਗਾ ਜਵਾਹਰ ਨਗਰ ਕੈਂਪ ਜਿਹੜਾ ਹੈ ਇਲਾਕਾ, ਉਸ ਦੇ ਵਿੱਚ ਕੀਤਾ ਗਿਆ। ਉਸ ਦੇ ਵਿੱਚ ਲੋਕਾਂ ਨੇ ਸ਼ਰੇਆਮ ਔਨ ਰਿਕਾਰਡ ਬੋਲਿਆ ਵੀ ਇਸ ਇਲਾਕੇ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਵਾ, ਵੀ ਯੁੱਧ ਨਸ਼ਾ ਵਿਰੁੱਧ ਕੋਈ ਨਾਮ ਦੀ ਐਸੀ ਚੀਜ਼ ਨਹੀਂ ਹੈ, ਇੱਥੇ ਤੁਸੀਂ ਜਾ ਕੇ ਦੇਖੋ ਨਸ਼ਾ ਵਿਕ ਰਿਹਾ। ਇਹ ਲੋਕਾਂ ਦੀ ਵਰਜਨ ਹੈ। ਕਈ ਲੋਕ ਪਰੇਸ਼ਾਨ ਵੀ ਨੇ ਵੀ ਇਹ ਗਲਤ ਚੀਜ਼ ਹੋ ਰਹੀ ਹੈ, ਨਸ਼ੇ ਦੇ ਕੋਈ ਉਹ ਦਿਖਾ ਰਹੇ ਆ, ਸਿਰਫ ਐਡ ਹੋ ਰਹੀ ਸਿਰਫ, ਪਰ ਕੰਮ ਨਹੀਂ ਹੋ ਰਿਹਾ। ਲੋਕ ਇਹ ਪਰੇਸ਼ਾਨ ਵੀ ਸੀਗੇ। ਪਰ ਜੇ ਓਵਰਆਲ ਇਹਨਾਂ ਚੋਣਾਂ ਦੀ ਹੀ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵੱਲ, ਉਹਨਾਂ ਦੇ ਵੱਲ ਜਾਂਦੇ ਜਿਹੜੇ ਉਹੀ ਨਜ਼ਰ ਆ ਰਹੇ ਨੇ।
ਜੇ ਗੱਲ ਕਰੀਏ ਬਈ ਸਰਵਿਆਂ ਦੀ, ਸਰਵੇ ਜੋ ਆਪਣੇ ਚੈਨਲ ਨੇ ਕੀਤੇ ਨੇ, ਪੁਰਾਣੀਆਂ ਟੀਮਾਂ ਨੇ ਵੀ ਕੀਤੇ ਨੇ, ਆਪਾਂ ਪਿਛਲੀ ਲੋਕ ਸਭਾ ਦੀ ਗੱਲ ਕਰੀਏ ਜਾਂ ਬਾਈ ਇਲੈਕਸ਼ਨ ਦੀ ਗੱਲ ਕਰੀਏ, ਜਲੰਧਰ ਵੈਸਟ ਦੀ ਗੱਲ ਕਰ ਲਈਏ ਜਾਂ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ ਦੀ ਗੱਲ ਕਰ ਲਈਏ, ਜੋ ਅਸੀਂ ਦਾਅਵਾ ਠੋਕਿਆ, ਜੋ ਅਸੀਂ ਦਾਅਵਾ ਠੋਕਿਆ ਉਹ ਨਤੀਜਿਆਂ ਤਬਦੀਲ ਹੋਇਆ ਵਾ।
ਬਿਲਕੁਲ
ਖਾਸ ਰਿਪੋਰਟ ਖਾਸ ਕਰਕੇ ਇਹ ਆ, ਇਹ ਖਾਸ ਕਿਉਂ ਆ? ਕਿਉਂਕਿ ਅਸੀਂ ਕੋਈ ਪੇਡ ਸਰਵੇ ਨਹੀਂ ਕਰਦੇ, ਅਸੀਂ ਕੋਈ ਕਿਸੇ ਕੋਲੋਂ ਪੈਸੇ ਨਹੀਂ ਲੈਂਦੇ, ਅਸੀਂ ਪਾਰਦਰਸ਼ੀ ਤੌਰ ਤੇ ਸਰਵੇ ਕੀਤੇ ਆ। ਤੁਸੀਂ ਵੀ ਕੀਤੇ, ਮੈਂ ਵੀ ਕੀਤੇ, ਉਹਨਾਂ ਦੇ ਵਿੱਚ ਇੱਕ ਰਹੇ ਆ। ਆਪਾਂ ਕਿਸੇ ਤੋਂ ਵੀ ਕੋਈ ਪੈਸੇ ਦੇ ਕੇ ਬੰਦੇ ਖੜੇ ਨਹੀਂ ਕੀਤੇ, ਕੋਈ ਕੱਟਿਆ ਨਹੀਂ ਹੈਗਾ, ਜਿਹਨੇ ਜੋ ਕਿਹਾ ਆਪਾਂ ਚਲਾਇਆ ਵਾ।
ਬਿਲਕੁਲ ਆਕਾਸ਼, ਮੈਂ ਉਹੀ ਦਰਸ਼ਕਾਂ ਨੂੰ ਵੀ ਕਹਿਣਾ ਚਾਹੁੰਦਾ, ਸਾਡੀ ਕੋਈ ਰਾਕੇਟ ਸਾਇੰਸ ਨਹੀਂ ਹੈ ਸਰਵੇ ਕਰਨ ਦੀ, ਕਿਉਂਕਿ ਅਸੀਂ ਸਿੰਪਲ ਗਰਾਊਂਡ ਜ਼ੀਰੋ ਤੇ ਜਾਂਦੇ ਹਾਂ, ਜੋ ਅਸੀਂ ਰਿਕਾਰਡ ਕਰਦੇ ਹਾਂ ਉਹੀ ਚੀਜ਼ ਤੁਸੀਂ ਦੇਖ ਰਹੇ ਹੋ। ਸਾਡਾ ਕੋਈ ਰਾਕੇਟ ਸਾਇੰਸ ਸੀ, ਅਸੀਂ ਕੁਝ ਇਹ ਨਹੀਂ ਕਿ ਅਸੀਂ ਪਹਿਲਾਂ ਉਹਨੂੰ ਕਹਿਤਾ ਵੀ ਤੂੰ ਆਹ ਕਹਿ। ਸਾਡਾ ਕੈਮਰਾ ਔਨ ਹੁੰਦਾ, ਸਿੱਧਾ ਜਾ ਕੇ ਕਿਸੇ ਵੀ ਅਸੀਂ ਰੈਂਡਮਲੀ ਸਵਾਲ ਪੁੱਛ ਲੈਂਦੇ ਹਾਂ ਵੀ ਤੁਹਾਡੀ ਰਾਏ ਕੀ ਹੈ, ਤੁਹਾਡੇ ਮੁੱਦੇ ਕੀ ਨੇ, ਤੁਸੀਂ ਕਿਹੜੀ ਧਿਰ ਨੂੰ ਆਪਣੇ ਹਲਕੇ ਵਿੱਚ ਜੇਤੂ ਦੇਖਣਾ ਚਾਹੁੰਦੇ ਹੋ। ਇਹ ਲੋਕਾਂ ਦੀ ਰਾਏ ਆ, ਕਿਉਂਕਿ ਲੋਕਾਂ ਨੇ ਹੀ ਵੋਟ ਪਾਣੀ ਹੈ, ਉਹੀ ਰਾਏ ਦੇਣਗੇ। ਤਾਂ ਸਿੰਪਲ ਸਾਡਾ ਸਰਵੇ ਹੁੰਦਾ ਔਰ ਲੋਕ ਉਸ ਸਰਵੇ ਨੂੰ ਪਿਆਰ ਵੀ ਬਹੁਤ ਦਿੰਦੇ ਨੇ। ਤਾਂ ਉਹਦੇ ਲਈ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਸਰਵੇ ਜਿਹੜੇ ਨੇ ਆਕਾਸ਼, ਮੈਂ ਫਿਰ ਤੋਂ ਕਹਿਣਾ, ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਜਾਂਦੇ ਨਜ਼ਰ ਆ ਰਹੇ ਨੇ।
ਕਿਤੇ ਨਾ ਕਿਤੇ ਚਲੋ ਆਪਾਂ ਜੋ ਪੁਰਾਣੇ ਸਰਵੇ ਦੀ ਗੱਲ ਕਰੀਏ ਨਾ ਬਾਈ, ਜੋ ਪੁਰਾਣੇ ਸਰਵੇ ਨੂੰ ਆਪਾਂ ਦੇਖਦੇ ਹਾਂ, ਆਪਣੇ ਚੈਨਲ ਦੇ ਪੁਰਾਣੇ ਸਰਵੇ ਨੂੰ ਦੇਖਦੇ ਹਾਂ, ਜੋ ਆਪਾਂ ਦਾਅਵਾ ਠੋਕਿਆ ਸੀ ਉਹ ਨਤੀਜਿਆਂ ਤੇ ਤਬਦੀਲ ਹੋ ਰਿਹਾ ਵਾ।
ਹੂੰ ਬਿਲਕੁਲ।
ਇਸ ਕਰਕੇ ਜੋ ਆਪਣੇ ਇਸ ਵਾਰ ਦੇ ਚਾਰ ਸਰਵੇ ਨੇ, ਉਹਨਾਂ ਦੇ ਹਿਸਾਬ ਨਾਲ ਜੇ ਜਾਈਏ ਤਾਂ ਬਾਈ ਇਲੈਕਸ਼ਨ 'ਚ ਸੰਜੀਵ ਅਰੋੜਾ ਜਿੱਤਣਗੇ, ਵੱਡੀ ਲੀਡ ਨਾਲ ਜਿੱਤਣਗੇ।
ਬਿਲਕੁਲ।
ਬਾਕੀ ਤੇਈ ਤਰੀਕ ਦੂਰ ਨਹੀਂ ਹੈਗੀ, ਨੇੜੇ ਹੀ ਆ, ਨਤੀਜੇ ਪਤਾ ਲੱਗ ਜਾਣਗੇ। ਇਸ ਵੇਲੇ ਨੂੰ ਆਪਾਂ ਨਤੀਜੇ ਸੁਣਾ ਦਾਂਗੇ ਲੋਕਾਂ ਨੂੰ, ਦੇਖ ਪਤਾ ਲੱਗ ਜੂਗਾ ਲੋਕਾਂ ਨੂੰ ਵੀ ਕੌਣ ਜਿੱਤਦਾ ਪਿਆ ਵਾ। ਨਤੀ ਜੋ ਵੋਟਾਂ ਦੀ ਉਹਨਾਂ ਚਾਰ ਪਾਰਟੀਆਂ, ਚਾਰ ਜਾਂ ਚਾਰ ਪਾਰਟੀਆਂ, ਚਾਰ ਮੇਨ ਕੈਂਡੀਡੇਟਾਂ ਦੀ ਕਿਸਮਤ ਮਸ਼ੀਨਾਂ 'ਚ ਬੰਦ ਪਈ ਆ।
ਬਿਲਕੁਲ।
ਦੋ ਦਿਨਾਂ ਬਾਅਦ ਡੱਬੇ ਖੁੱਲਣਗੇ, ਪਤਾ ਲੱਗ ਜੂਗਾ ਕੌਣ ਜਿੱਤਦਾ ਪਿਆ ਵਾ। ਬਾਕੀ ਦੇਖਦੇ ਹਾਂ ਕੀ ਬਣਦਾ।
ਬਿਲਕੁਲ ਬਿਲਕੁਲ ਆਕਾਸ਼, ਤੁਸੀਂ ਵੀ ਅੱਜ ਜੁੜੇ ਸਾਡੇ ਨਾਲ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ। ਤਾਂ ਦਰਸ਼ਕਾਂ ਨੂੰ ਵੀ ਮੈਂ ਹੀ ਕਹਿਣਾ ਚਾਹੁੰਦਾ ਵਾਂ ਵੀ ਅਸੀਂ ਅੱਜ ਇਹਨਾਂ ਚੋਣ ਸਮੀਕਰਨ ਕੀ ਸੀਗੇ, ਸਰਵੇ ਕੀ ਬੋਲਦੇ ਨੇ, ਅਸੀਂ ਚੋਣਾਂ ਬਾਰੇ ਖਾਸ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਲੱਗਦਾ ਕਿ ਸਾਡੀ ਕੋਈ ਗੱਲ ਤੁਹਾਨੂੰ ਗਲਤ ਲੱਗੇ ਤਾਂ ਸਾਨੂੰ ਜ਼ਰੂਰ ਸੁਝਾਅ ਦਿਓ ਕਮੈਂਟਾਂ ਦੇ ਵਿੱਚ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹਨਾਂ ਚੋਣਾਂ ਬਾਰੇ ਜੋ ਵੀ ਸਾਡੇ ਸਰਵੇ ਕੀਤਾ, ਕਿਉਂਕਿ ਅਸੀਂ ਆਪ ਗਰਾਊਂਡ ਜ਼ੀਰੋ ਤੱਕ ਗੱਲਬਾਤ ਕੀਤੀ ਹੈ, ਇਹਨਾਂ ਚੋਣਾਂ ਨੂੰ ਬਹੁਤ ਨੇੜਿਓਂ ਦੇਖਿਆ ਵਾ, ਤਾਂ ਕਾਫੀ ਚੀਜ਼ਾਂ ਸਮਝੀਆਂ ਨੇ, ਤਾਂ ਉਹ ਚੀਜ਼ਾਂ ਹੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਕੋਈ ਗਲਤੀ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤਦ ਤੱਕ ਲਈ ਦੇਖਦੇ ਰਹੋ Vasda Punjab.